ਬਿਆਸ ਦਰਿਆ ਦੇ ਕੰਢੇ ਤੇ ਖੜੇ ਆ ਤੇ ਔਰ ਅਰਵਿੰਦ ਕੇਜਰੀਵਾਲ ਤੇ ਉਸ ਦੇ ਨਾਲ ਪੰਜਾਬ ਦੇ ਕੁਝ ਮੰਤਰੀ ਵੀ ਇੱਥੇ ਪਹੁੰਚੇ ਨੇ। ਉਹਨਾਂ ਦਾ ਤੁਸੀਂ ਦੇਖ ਸਕਦੇ ਹੋ ਕਾਫਲਾ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਕੇ ਇੱਥੇ ਪਹੁੰਚੇ ਨੇ ਔਰ ਕਾਫਲਾ ਉਹਨਾਂ ਦਾ ਆ ਰਿਹਾ ਵਾ। ਲਗਾਤਾਰ ਲੋਕ ਜਿਹੜੇ ਆ ਉਹ ਪਰੇਸ਼ਾਨ ਵੀ ਇੱਥੇ ਨਜ਼ਰ ਆ ਰਹੇ ਨੇ, ਕਿਉਂਕਿ ਸਿਕਿਉਰਿਟੀ ਟਾਈਟ ਹੋਣ ਕਰਕੇ ਕਿਸੇ ਨੂੰ ਵੀ ਆਪਣੇ ਘਰ ਦੇ ਵਿੱਚ ਨਹੀਂ ਜਾਣ ਦਿੱਤਾ ਜਾ ਰਿਹਾ। ਜਿਹੜੇ ਸਕੂਲ ਦੇ ਬੱਚੇ ਨੇ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ, ਜਿਹੜੇ ਲੋਕ ਦਵਾਈਆਂ ਲੈਣ ਆਏ ਨੇ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਵਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਅਗਨ ਬੋਟ ਦੇ ਵਿੱਚ ਸੱਤ ਅਗਨ ਬੋਟ ਜਿਹੜੇ ਆ ਇੱਥੇ ਪਹੁੰਚੇ ਨੇ, ਜਿਨ੍ਹਾਂ ਦੇ ਵਿੱਚ ਦੀ ਅਰਵਿੰਦ ਕੇਜਰੀਵਾਲ ਇੱਕ ਘਰ ਦੇ ਵਿੱਚ ਹੋ ਕੇ ਇੱਥੇ ਵਾਪਸ ਪਹੁੰਚ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਕੁਝ ਮੰਤਰੀ, aam aadmi party ਦੇ ਆਗੂ ਇੱਥੇ ਹੜ੍ਹ ਪ੍ਰਭਾਵਿਤ ਇਲਾਕੇ ਦਾ ਮੰਡ ਖੇਤਰ ਦਾ ਦੌਰਾ ਕਰ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਿਕਿਉਰਿਟੀ ਦੇ ਨਾਲ ਪਾਣੀ ਦੇ ਵਿੱਚ ਪਹੁੰਚੇ ਨੇ ਅਰਵਿੰਦ ਕੇਜਰੀਵਾਲ। ਕਿਸੇ ਘਰ ਦੇ ਵਿੱਚੋਂ ਹੋ ਕੇ 15 ਮਿੰਟ ਪਹਿਲਾਂ ਇੱਥੋਂ ਪਹੁੰਚ ਗਏ ਸੀਗੇ ਤੇ 15 ਮਿੰਟਾਂ ਬਾਅਦ ਹੁਣ ਵਾਪਸ ਪਹੁੰਚੇ ਨੇ, ਵਾਪਸ ਆਏ ਨੇ। ਲੋਕ ਗੱਲ ਕਰਨ ਦੀ ਕੋਸ਼ਿਸ਼ ਕਰਦੇ ਨੇ ਪਰ ਉਹਨਾਂ ਨੂੰ ਗੱਲ ਨਹੀਂ ਕੀਤੀ ਜਾ ਰਹੀ ਉਹਨਾਂ ਦੇ ਨਾਲ। ਜਿਹੜੇ ਕਿਸਾਨ ਹੜ੍ਹ ਪ੍ਰਭਾਵਿਤ ਨੇ ਉਹਨਾਂ ਦੇ ਨਾਲ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਉਹਨਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ, ਕਿਉਂਕਿ ਕਾਫੀ ਦੇਰ ਤੋਂ 2-3 ਘੰਟੇ ਤੋਂ 4-5 ਜਗ੍ਹਾ 'ਤੇ ਇੱਥੇ ਬੈਰੀਕੇਡ ਕੀਤਾ ਗਿਆ ਕਿ ਤਾਂ ਕਿ ਅੱਗੇ ਹਰ ਇੱਕ ਨੂੰ ਪੁੱਛ ਕੇ ਅੱਗੇ ਲੰਘਾਇਆ ਜਾ ਰਿਹਾ ਸੀਗਾ। ਕਿਸੇ ਨੂੰ ਵੀ, ਆਮ ਆਦਮੀ ਨੂੰ, ਕਿਸੇ ਵੀ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਇੱਥੇ ਫਸੇ ਹੋਏ ਨੇ ਜਾਂ ਵਾਪਸ ਆਪਣੇ ਘਰਾਂ ਦੇ ਵਿੱਚ ਜਾਣਾ ਸੀ, ਜਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇੱਧਰ ਆਪਣੇ ਘਰਾਂ ਨੂੰ ਜਾਣ ਲਈ ਲੋਕ ਕਾਫੀ ਖੜ੍ਹੇ ਨੇ ਔਰ ਡਰੋਨ ਦੇ ਰਾਹੀਂ ਵੀ ਨਿਗਰਾਨੀ ਜਿਹੜੀ ਆ ਉਹ ਰੱਖੀ ਜਾ ਰਹੀ ਆ। ਡਰੋਨ ਦੇ ਨਾਲ ਵੀ ਨਿਗਰਾਨੀ ਜਿਹੜੀ ਰੱਖੀ ਜਾ ਰਹੀ ਹੈ ਕਿ ਆਸੇ-ਪਾਸੇ ਕੋਈ ਵੀ ਐਕਟੀਵਿਟੀ, ਹਰੇਕ ਐਕਟੀਵਿਟੀ ਦੇ ਨਾਲ ਸੰਤ ਬਲਬੀਰ ਸਿੰਘ ਸੀਚੇਵਾਲ, ਅਰਵਿੰਦ ਕੇਜਰੀਵਾਲ ਤੇ ਨਾਲ ਹੋਰ ਵੀ aam aadmi party ਦੇ ਆਗੂ ਇੱਥੇ ਪਹੁੰਚੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਔਰ ਪਿੱਛੇ ਹੀ ਜਿਹੜਾ ਉਹਨਾਂ ਨੂੰ ਰੋਕਿਆ ਗਿਆ, ਮੀਡੀਆ ਨੂੰ ਵੀ ਰੋਕਿਆ ਗਿਆ ਔਰ ਆਮ ਜਨਤਾ ਨੂੰ ਵੀ ਰੋਕਿਆ ਗਿਆ ਕਿ ਆਮ ਜਨਤਾ ਜਿਹੜੇ ਇੱਥੇ ਲੋਕ ਨੇ ਜਿਹੜੇ ਖੱਜਲ ਖਰਾਬ ਹੋ ਰਹੇ ਨੇ, ਉਹਨਾਂ ਦਾ ਇਹ ਵੀ ਆਰੋਪ ਆ ਕਿ ਅਸੀਂ VIP culture ਤੋਂ ਵੀ ਦੁਖੀ ਹਾਂ ਕਿ ਜਿਹੜੇ ਆਮ ਪ੍ਰਸ਼ਾਸਨ ਨੇ ਸਾਡੀ ਜ਼ਿੰਮੇਵਾਰੀ ਸੰਭਾਲਣੀ ਸੀ, ਉਹ ਸਾਰਾ ਹੀ VIP ਲੋਕਾਂ ਦੇ ਦੁਆਲੇ ਹੋਈ ਹੋਈ ਆ ਕਿ ਉਹਨਾਂ ਦੇ ਆਓ ਭਗਤ ਦੇ ਵਿੱਚ ਲੱਗੀ ਹੋਈ ਆ ਕਿ ਜਿਹਨਾਂ ਉਹਨਾਂ ਨੇ ਸਾਡੀ ਸਾਰ ਕੀ ਲੈਣੀ ਆ। ਕੈਮਰਾਮੈਨ ਮਨਦੀਪ ਦੇ ਨਾਲ ਚਰਨਜੀਤ ਸਿੰਘ ਢਿੱਲੋਂ, PTC news.